ਪਿੰਡਾਂ ਦੇ ਵਿੱਚ ਪਾਣੀ ਵੜ ਗਿਆ। ਬਾਜਾਂ ਵਾਲਿਆ ਬਚਾ ਲਈਂ, ਹੱਥ ਜੋੜਦਾ, ਪਿੰਡਾਂ ਦੇ ਵਿੱਚ ਪਾਣੀ ਵੜ ਗਿਆ। ਟੁੱਟ ਗਏ ਨੇ ਬੰਨ੍ਹ ਜਿੱਥੇ ਲੱਗੀ ਪੂਰੀ ਵਾਹੀ। ਬੈਠੇ ਆ ਵਿਚਾਲੇ, ਕੋਈ ਫੜਦਾ ਨਾ ਬਾਂਹ।
ਉਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਅਸੀਂ ਮੰਗ ਪੱਤਰ ਤਿਆਰ ਕੀਤਾ ਹੈ ਵੀ ਇਹਨੂੰ ਸਰਕਾਰ ਨੂੰ ਬੇਨਤੀ ਹੈ, ਪਹਿਲਾਂ ਮੰਗ ਪੱਤਰ ਪਾਇਆ ਸੀ, ਉਹ 5 ਤਰੀਕ ਨੂੰ ਅਸੀਂ ਡੀਸੀਆਂ ਨੂੰ ਮੰਗ ਪੱਤਰ ਦੇਵਾਂਗੇ ਵੀ ਇਹਨੂੰ ਕੌਮੀ ਆਫਤ ਐਲਾਨ ਕਰੇ ਸਰਕਾਰ ਤੇ ਕੇਂਦਰ। ਇਹਦੇ 'ਚ ਜਿਹੜੇ ਇਹ ਉੱਤਰੀ ਭਾਰਤ ਦੇ ਸੂਬੇ ਨੇ, ਖਾਸ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਹਰਿਆਣੇ ਦੇ ਵਿੱਚ ਵੀ ਕੁਝ ਹਿੱਸਾ, ਹੋਰ ਵੀ ਹਿੱਸੇ ਹੋਣਗੇ, ਹਿਮਾਚਲ ਦੇ ਵਿੱਚ ਵੀ ਨੁਕਸਾਨ ਹੋਇਆ। ਇਸ ਕਰਕੇ ਉਹ ਸਾਰੇ ਖੇਤਰਾਂ ਦੀ ਪੂਰਤੀ ਕਰਨ ਵਾਸਤੇ ਕੌਮੀ ਆਫਤ ਦਾ ਐਲਾਨ ਕਰੇ ਤੇ ਹੜ੍ਹ ਪੀੜਤਾਂ ਦੀ ਮਦਦ ਕਰੇ ਤੇ ਫੌਰੀ ਉਹਨਾਂ ਦੇ ਜਿਹੜੇ ਵਸੇਬੇ ਦੇ ਪ੍ਰਬੰਧ ਕਰੇ।
ਇੱਕ ਮੁੱਖ ਮੰਤਰੀ ਵੱਲੋਂ ਫਸਲੀ ਬੀਮਿਆਂ ਦਾ ਐਲਾਨ ਕੀਤਾ ਗਿਆ ਸੀ ਤੇ ਹੋਰ ਜਾਨਵਰਾਂ ਦਾ, ਉਹਨਾਂ ਬਾਰੇ ਕਿਵੇਂ ਦੇਖਦੇ ਹੋ?
ਦੇਖੋ, ਮੁੱਖ ਮੰਤਰੀ ਵੱਲੋਂ ਫਸਲੀ ਬੀਮਾ ਦਾ ਐਲਾਨ ਕਿਸੇ ਨੇ ਜ਼ਬਾਨੀ ਕਬਾਨੀ ਐਲਾਨ ਕਰਤਾ, ਉਹਦਾ ਤਾਂ ਕੁਝ ਅਸੀਂ ਨਹੀਂ ਕਹਿ ਸਕਦੇ ਵੀ ਉਹ ਹੋਊਗਾ ਕਿ ਨਹੀਂ ਹੋਊਗਾ। ਪੋਲੀਟੀਕਲ ਲੋਕ ਬਹੁਤ ਕੁਝ ਬੋਲਦੇ ਆ, ਪਰ ਸਾਡੇ ਹੱਥ ਦੇ ਵਿੱਚ ਕੋਈ ਚਿੱਠੀ ਆਵੇ, ਫਿਰ ਉਹਦਾ ਅਮਲ ਦੇਖਾਂਗੇ ਕੀ ਹੈ। ਅਮਲ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ। ਜੇ ਕੋਈ ਕਰਕੇ ਦਿਖਾਊਗਾ ਤਾਂ ਲੋਕ ਆਪਣੇ ਆਪ ਕਹਿਣਗੇ ਵੀ ਠੀਕ ਕੀਤਾ।
ਜੇ ਮੰਨ ਲਓ ਜਿਹੜੇ ਬੀਮਾ ਯੋਜਨਾ ਜਿਹੜੀ ਪੰਜਾਬ ਸਰਕਾਰ ਲਾਗੂ ਕਰ ਦਿੰਦੀ ਹੈ, ਕੀ ਇਹ ਜਿਹੜਾ ਮਤਲਬ ਕਿਸਾਨਾਂ ਨੂੰ ਕੋਈ ਫਾਇਦਾ ਹੋਊਗਾ ਇਹਦਾ?
ਦੇਖੋ, ਖੇਤੀ ਨੀਤੀ ਦਾ ਪਾਰਟ ਹੈ ਨਾ ਜੀ ਇਹ। ਜੇ ਲੋਕਾਂ ਨੂੰ ਕਿ ਇਹ ਪੰਜਾਬ ਸਰਕਾਰ ਕਰਦੀ ਹੈ ਤਾਂ ਦੂਜੀਆਂ ਸਰਕਾਰਾਂ ਵੀ ਕਰਨ। ਜੇ ਕੋਈ ਗੱਲ ਕਰਦੇ ਆ ਤੇ ਉਹਨੂੰ ਅਮਲ 'ਚ ਲਿਆਉਣਗੇ, ਉਹਦਾ ਤਾਂ ਫਾਇਦਾ ਹੋਊਗਾ ਹੀ। ਹੁਣ ਜਿਹੜਾ ਫਸਲਾਂ ਦੀ ਮਾਰ ਦਾ 100% ਮੁਆਵਜ਼ਾ ਮਿਲਦਾ ਹੈ, ਉਹ ਨੀਤੀ ਨੂੰ ਅਮਲ 'ਚ ਲਿਆਉਂਦੇ ਨੇ। ਇਕੱਲੀ ਬਣਾਉਣ ਨਾਲ ਨਹੀਂ ਨਾ ਜਾਂ ਕਹਿਣ ਨਾਲ ਨਹੀਂ ਨਾ ਬਣਦੀ, ਅਮਲ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਇਹਦਾ ਫਾਇਦਾ ਕਿ ਨੁਕਸਾਨ।
ਜਿਵੇਂ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਇਸ ਟਾਈਮ ਜ਼ਿਲ੍ਹਾ ਬਰਨਾਲਾ ਦੇ ਵਿੱਚ ਜਿਹੜੀ ਕੀ ਹੈ ਬਾਰਿਸ਼ ਦਾ ਦੱਸਿਆ ਗਿਆ, 87% ਜਿਹੜੀ ਹੈ ਡਿਗਰੀ ਦੇ ਉੱਤੇ ਬਾਰਿਸ਼ ਪੈ ਰਹੀ ਹੈ ਤੇ ਆਪਣੀ ਫਸਲਾਂ ਜਿਹੜੀਆਂ ਨੇ ਉਹ ਖਰਾਬ ਹੋਣ ਦੇ ਜ਼ਿਆਦਾ ਚਾਂਸ ਹੈ, ਉਹਦੇ ਤੇ ਕੀ ਕਹਿਣਾ ਚਾਹੁੰਦੇ?
ਦੇਖੋ, ਬਰਨਾਲੇ ਦੇ ਵਿੱਚ ਵੀ ਸਾਰੇ ਜ਼ਿਲ੍ਹਿਆਂ 'ਚ ਨੁਕਸਾਨ ਹੈ ਜੀ। ਹਰਿਆਣੇ ਦੇ ਵਿੱਚ ਵੀ ਬਹੁਤ, ਇੱਧਰ ਆਪਣੇ ਸੰਗਰੂਰ ਦੇ ਵਿੱਚ ਵੀ ਨੁਕਸਾਨ ਹੈ, ਇੱਧਰ ਆਪਣੇ ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਸਤਲੁਜ ਨੇ ਬਹੁਤ ਨੁਕਸਾਨ ਕੀਤਾ ਹੈ। ਉਧਰ ਰਾਵੀ ਦੇ ਕੰਢੇ ਤੇ ਬਿਆਸ ਨੇ, ਗੁਰਦਾਸਪੁਰ ਦੇ ਵਿੱਚ, ਸਾਰੇ ਜ਼ਿਲ੍ਹਿਆਂ 'ਚ ਨੁਕਸਾਨ ਹੋਇਆ। ਜਿੱਥੇ ਵੀ ਕਿਤੇ ਨੁਕਸਾਨ ਹੋਇਆ, ਜ਼ਿਲ੍ਹੇ ਇੱਕ ਦਾ ਵੇਰਵਾ ਨਹੀਂ, ਜਿੱਥੇ ਵੀ ਨੁਕਸਾਨ ਹੋਇਆ, ਫਸਲਾਂ ਦੀ ਪੂਰਤੀ, ਉਹਨਾਂ ਦੀ ਫਸਲ ਪੂਰਤੀ ਕਰਨ ਦੀ ਖਾਤਰ ਸਰਕਾਰ ਨੂੰ ਕੌਮੀ ਆਫਤ ਐਲਾਨ ਕਰਨਾ।
14 ਤਰੀਕ ਨੂੰ ਬਰਨਾਲਾ ਵਿਖੇ ਰੈਲੀ ਕੀਤੀ ਜਾ ਰਹੀ ਹੈ, ਉਹਦਾ ਕੀ ਮੰਤਵ ਹੈ ਜੀ?
ਬਰਨਾਲਾ ਦੇ ਵਿੱਚ ਕੌਮੀ ਇਹ ਆਪਣੇ ਧੰਦੇ ਦੀ ਰਾਖੀ ਕਰਨ ਦੀ ਖਾਤਰ ਵੱਡੀ ਰੈਲੀ ਹੈ ਜੀ, ਕਰਨ ਦੀ ਖਾਤਰ ਹੈ, ਇਹਨੂੰ ਸਮਝਾਉਣ ਦੀ ਖਾਤਰ ਵੀ ਸਰਕਾਰ ਖਬਰਦਾਰ ਰਹੇ ਆ। ਜਿਹੜੀ ਜ਼ਮੀਨਾਂ ਦੀ ਆ ਰਹੀ ਹੈ, ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਕਰਨ ਦੀ ਗੱਲ ਆ ਰਹੀ ਹੈ। ਪਹਿਲਾਂ ਲੈਂਡ ਪੂਲਿੰਗ ਪਾਲਿਸੀ ਆਈ ਸੀ, ਕਦੇ ਭੂਮੀ ਗ੍ਰਹਿਣ ਐਕਟ 2013 ਦੀਆਂ ਉਲੰਘਣਾਵਾਂ ਹੋ ਰਹੀਆਂ ਨੇ ਤੇ ਹੋਰ ਕਦਰਾਂ ਕੀਮਤਾਂ ਨੂੰ ਧਿਆਨ 'ਚ ਰੱਖਦੇ ਆ ਉਹ ਸਾਰੀ ਪ੍ਰੋਗਰਾਮ।